ਹਰਿਆਣਾ ਦੇ ਵਪਾਰੀਆਂ ਵੱਲੋਂ ਹਰਿਆਣਾ ਸਰਕਾਰ ਨੂੰ ਧਮਕੀ ਦੇਣ ਤੋਂ ਬਾਅਦ ਹਰਿਆਣਾ ਦੇ ਪੰਜਾਬ ਨਾਲ ਲੱਗਦੇ ਸਾਰੇ ਬਾਰਡਰ ਖੋਲ ਦਿੱਤੇ ਗਏ ਨੇ ਮਾਮਲਾ ਇਸ ਤਰ੍ਹਾਂ ਕਿ ਡੱਬ ਵਾਲੀ ਦੇ ਨਾਲ ਡੂਮ ਵਾਲੀ ਪਿੰਡ ਦੇ ਵਿੱਚ ਇੱਕ ਬੈਰੀਕੇਡਿੰਗ ਕਰਕੇ ਪੰਜਾਬ ਤੋਂ ਹਰਿਆਣਾ ਵੱਲ ਨੂੰ ਜਾਂਦਾ ਰਸਤਾ ਕੋਈ ਪਿਛਲੇ 2 ਮਹੀਨਿਆਂ ਤੋਂ ਬੰਦ ਸੀ ਜਿਸ ਦੇ ਨਾਲ ਹਰਿਆਣਾ ਦੇ ਵਪਾਰੀਆਂ ਤੇ ਉੱਤੇ ਕਾਫੀ ਵੱਡਾ ਅਸਰ ਪੈ ਰਿਹਾ ਸੀ ਕਿਉਂਕਿ ਇਹ ਬਾਰਡਰ ਜਿਹੜਾ ਸਾਂਝਾ ਹੋਣ ਕਰਕੇ ਵਪਾਰੀਆਂ ਦੇ ਦੋਨੇ ਪਾਸੇ ਕਾਰੋਬਾਰ ਸਨ ਅੱਜ ਜਦੋਂ ਹਰਿਆਣਾ ਦੇ ਵਪਾਰੀਆਂ ਨੇ ਹਰਿਆਣਾ ਬੰਦ ਦੀ ਧਮਕੀ ਦਿੱਤੀ ਤਾਂ ਇਸ ਦੇ ਅੱਗੇ ਹਰਿਆਣਾ ਸਰਕਾਰ ਝੁਕ ਗਈ ਥੋੜੀ ਸੰਖੇਪ ਗੱਲਬਾਤ ਤੋਂ ਬਾਅਦ ਹਰਿਆਣਾ ਦਾ ਪ੍ਰਸ਼ਾਸਨ ਇਹਨਾਂ ਬੈਰੀਕੇਡ ਨੂੰ ਹਟਾਉਣ ਦੇ ਲਈ ਮੰਨ ਗਿਆ ਡੂਮ ਵਾਲੀ ਵਖੇ ਜਿਹੜੇ ਵਪਾਰੀਆਂ ਨੇ ਇਸ ਗੱਲ ਨੂੰ ਪੋਜ਼ਿਟਿਵ ਲੈਣਿਆ ਕਿਹਾ ਕਿ ਇਹ ਚੰਗੀ ਗੱਲ ਹੈ ਕਿ ਸਰਕਾਰ ਨੇ ਉਹਨਾਂ ਦੀ ਗੱਲ ਮੰਨ ਲਈ ਤੇ ਇਹ ਜਿਹੜਾ ਬੈਰੀਕੇਟਿੰਗ ਹੈ ਉਹਨੂੰ ਹਟਾ ਕੇ ਨੈਸ਼ਨਲ ਹਾਈਵੇ ਨੂੰ ਖੋਲ ਦਿੱਤਾ ਗਿਆ ਦੱਸਣਾ ਬੰਦ ਹੈ ਕਿ ਨੈਸ਼ਨਲ ਹਾਈਵੇ ਪਠਾਨਕੋਟ ਤੋਂ ਕਾਂਡਲਾਵਲ ਨੂੰ ਜਾਂਦਾ ਹੈ ਤੇ ਇਸੇ ਹੀ ਰਸਤੇ ਜਿਹੜਾ ਬਠਿੰਡੇ ਦਾ ਇਲਾਕਾ ਹੈ ਉਹ ਦਿੱਲੀ ਨਾਲ ਵੀ ਜੁੜਦਾ ਹੈ ਡੂਮਾਲੀ ਤੋਂ ਕਰਨ ਦੀ ਰਿਪੋਰਟ के लोगों ने खासकर यहाँ के जितने भी मेरे व्यापारी भाई है, है यहाँ पर आप मीडिया का है जितना भी किरियाना स्टॉल है सभी की एकता इतिहास में पहली बार देखने को मिली है और सदन ने ये पहली बार मिलकर एक बंद का आह्वान किया इससे प्रशासन अपने घुटनों बल बुलाया और आज ये रास्ता खुल गया है जिसकी आप सभी को बधाई हो डबल शहर की तरफ से हमको मिला है कि पूरा शहर एक, एक ही और पूरा शहर चाहता था कि हम प्रशासन से अनुरोध करें और प्रशासन ने भी आ, कल तक तो हमें उलझाए रखा परंतु तो आज प्रशासन को भी व्यापारियों के आगे घुटने टेकने पड़े और उन्होंने ये रास्ता खोला है स्ता रास्ता पहले तो कल से कह रहे थे कि हम आटा खोलेंगे अंडरब्रिज खोलेंगे लेकिन व्यापारियों की जो एकता थी इस बार वो देखने को मिली तो ये पूरे हिंदुस्तान में चैनलों पर चल रहा है कि सारा हिंदुस्तान खुला है और अकेला डब डॉ बन रहा है और डब वाली की चर्चा पूरे हिंदुस्तान में हो रही है आज तो व्यापारियों की एकता के आगे ही हम सभी ने जो एकता दिखाई है तो प्रशासन ने इतना बड़ा कदम उठा लिया है तो आगे से भी मैं अनुरोध करूंगा व्यापारी कक्का रहे आज डब का जो नाम है पूरे न्यूज चैनलों पर पूरे हिंदुस्तान में दिखाया जा रहा है आज सर मीना बाजार बोल बाजार या फिर अन्य बाजारों के व्यापारियों ने भी भारी समर्थन दिया कि चाहे कितना भी दिन लग जाए हम साथ इसी तरह से कहेंगे नहीं हमारे व्यापारियों की बात मैं, मैं कह रहा हूँ कि हम अभी बाजार में थे तो एक पंचर की दुकान पर काला जी ने बताया जैसे पंचर की दुकान थी उसको पता ही नहीं था वो पंचर लगा रहा था तो उसने कहा भी मुझे जैसे जब आपने बताया रात को एक हवा उठ गई थी कि रास्ता खुल गया तो बाजार खुलेगा तो उसको पता चला भी नहीं बाजार बंद है तो उसने बीच में वो पंचर लगा के तो कहते इसके बाद कोई और पंचर नहीं लगाऊंगा मैं आपके साथ धरने पर आ रहा हूँ पूरे शहर का इतना मतलब की साथ मिला व्यापारी इतने जोर से इकट्ठे ਵੇ ਇੱਕ ਦਾ ਪ੍ਰਚੇਦਿਆ ਮੈਂ ਮੈਂ ਸੈਲੂਟ ਕਰਦਾ ਹਾਂ ਪੂਰੇ ਸ਼ਹਿਰ ਨੂੰ ਅੱਜ ਜਿੰਦਾਬਾਦ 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 ਜਿਹੜਾ આરਯੂਬੀ ਖੁੱਲਿਆ ਤੇ ਕਿਤੇ ਵਾਲਾ ਪੁਲ ਖੁੱਲਿਆ ਉਹਦੇ ਲਈ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਪਰ ਜਿਹੜਾ ਸਾਡਾ ਸੰਘਰਸ਼ ਸੀ ਉਹ ਸਿਰਫ ਇਸ ਗੱਲ ਤੋਂ ਨਹੀਂ ਕਿ ਚੱਲਿਆ ਸੀਗਾ ਕਿ ਉਹ ਇੱਕ ਸਾਈਡ ਓਲ ਦੇਣ ਤੇ ਜਾਂ ਫਿਰ ਕੱਲਾ ਮਲੋਟ ਰੋਡ ਖੋਲ ਦੇਣ ਬਿੰਡਾ ਰੋਡ ਦੇ ਦੁਕਾਨਦਾਰ ਵੀ ਤਾਂ ਉਨੇ ਹੀ ਤੰਗ ਐ ਸੱਸਾ ਰੋਡ ਦੇ ਦੁਕਾਨਦਾਰ ਵੀ ਤਾਂ ਉਨੇ ਹੀ ਤੰਗ ਐ ਤਾਂ ਸਾਡਾ ਸੰਘਰਸ਼ ਤੇ ਸਾਡਾ ਸਟੈਂਡ ਇੱਕੋ ਹੀ ਐ ਕਿ ਦੋਨੇ ਰਸਤੇ ਖੁੱਲਣ ਚਾਹੇ ਇੱਕ ਜਗ੍ਹਾ ਥੋੜੀ ਜਿਹੀ ਘੱਟ ਖੋਲ ਦੇਣ ਪਰ ਦੋਨੇ ਰਸਤੇ ਖੁੱਲਨੇ ਚਾਹੀਦੇ ਐ ਹੁਣ ਇਸ ਗੱਲ ਲਈ ਅਸੀਂ ਪਿੱਛੇ ਨਹੀਂ ਹਟੇ ਸਾਰੇ ਦੁਕਾਨਦਾਰ ਵੀਰਾਂ ਨੇ ਅੱਜ ਦਿਲੋਂ ਸਾਥ ਦੇ ਕੇ ਇੱਥੇ ਪਹੁੰਚੇ ਹੈ ਕੱਲ ਜਦੋਂ ਅਸੀਂ ਬਜ਼ਾਰਾਂ ਦੇ ਵਿੱਚ ਉਹਨਾਂ ਨੂੰ ਜਾ ਕੇ ਕਾਲ ਕੀਤੀ ਸੀ ਕਿ ਜੀ ਤੁਸੀਂ ਬੰਦ ਰੱਖਿਓ ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਬਹੁਤ ਪਰੇਸ਼ਾਨ ਆ ਅਸੀਂ ਖੁਦ ਦਿਲੋਂ ਬੰਦ ਕਰਨਾ ਚਾਹੁੰਦੇ ਆ ਤਾਂ ਮੇਰੇ ਸਾਰੇ ਵੀਰ ਅੱਜ ਕਿਸੇ ਨੂੰ ਮਗਾਇਆ ਨਹੀਂ ਗਿਆ ਕਿਸੇ ਨੂੰ ਦਬਾਅ ਨਹੀਂ ਪਾਇਆ ਗਿਆ ਤੁਸੀਂ ਦੇਖੋ ਕਿੰਨੀ ਵੱਡੀ ਤਦਾਦ ਦੇ ਵਿੱਚ ਖੁਦ ਅੱਤੇ ਚੱਲ ਕੇ ਆਏ ਆ ਦਿਲੋਂ ਇੱਥੇ ਚੱਲ ਕੇ ਆਏ ਆ ਨਾਲੇ ਕਿਸੇ ਰਾਜਨੀਤਿਕ ਜਾਂ ਧਾਰਮਿਕ ਜਾਂ ਕਿਸੇ ਦਬਾਅ ਦੇ ਨਾਲ ਆਏ ਖੁਦ ਚੱਲ ਕੇ ਆਏ ਆ ਡੱਬਾਂ ਦੀ ਏਕਤਾ ਬਣਾਉਣ ਦੇ ਲਈ ਆਏ ਆ ਤਾਂ ਮੈਂ ਮਸਾਈ ਕਹੂੰਗਾ ہماری ਅੰਕੱਠੇ ਰਹਿਣਗੇ ਜਾਂ ਇਸ ਤਰ੍ਹਾਂ ਦੇ ਤੋਂ ਬਾਅਦ ਫਿਰ ਵੀ ਖੜ ਜਾਵਾਂਗੇ ਬਿਲਕੁਲ ਜੀ ਇਸੇ ਤਰ੍ਹਾਂ ਕੱਤੇ ਰਹਿਣਗੇ ਸਾਰੇ ਸਾਰੇ ਬਜ਼ਾਰਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਮੈਂਬਰ ਲੈ ਕੇ ਅਸੀਂ ਇੱਕ ਕਮੇਟੀ ਬਣਾਈ ਹੈ ਜਿੱਥੋਂ ਅਸੀਂ ਕੋਈ ਮੈਂਬਰ ਅਜੇ ਨਹੀਂ ਲਿਆ ਉਸ ਬਜ਼ਾਰਾ ਜਾਵਾਂਗੇ ਤਾਂ ਡੱਬਾਂ ਦੇ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਛੋਟੇ ਦੁਕਾਨਦਾਰਾਂ ਨੂੰ ਜਿਹੜੇ ਕੋਈ ਹੋਰ ਵੀ ਯੂਨੀਅਨ ਹੈ ਜਿਹੜੇ ਮੇਰੇ ਭਰਾ ਦੁਕਾਨਾਂ ਤੇ ਕੰਮ ਕਰਦੇ ਉਹਨਾਂ ਨੂੰ ਸੰਗਠਿਤ ਰੱਖਣ ਲਈ ਅਸੀਂ ਇੱਕੋ ਮੰਚ ਤੇ ਲੈ ਕੇ ਆਵਾਂਗੇ ਤੇ ਇੱਕ ਡੱਬਲੀ ਦੁਕਾਨਦਾਰ ਵਪਾਰੀ ਐਸੋਸੀਏਸ਼ਨ ਇੱਕ ਨਵੀਂ ਬਣਨ ਜਾ ਰਹੀ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਆਇਆ ਕਰੂਗੀ ਤਾਂ ਅਸੀਂ ਉਹਨਾਂ ਉਹਦੇ ਨਾਲ ਮਿਲ ਕੇ ਉਸ ਬੈਨਰ ਥਲੇ ਅਸੀਂ ਸੰਘਰਸ਼ ਕਰਿਆ ਕਰਾਂਗੇ ਬੋਲਦੇ ਕਿ ਹੈ ਕਿਹਦਾ ਚਮੜੀ ਕੀ ਜਨਕਾ ਨੂੰ ਸੱਚੀ ਕਾ ਬੋਲ ਹੈ ਬੜਿਆ ਹੈ ਕਾਫੀ ਦਿਨੋਂ ਸੋ ਦੇਖੋ ਪ੍ਰੇਸ਼ਾਨੀਆ ਸਭ ਕੀ ਤੇ तो जनता की ये समस्या को देखते हुए जो जनता की समस्या है थी इस बारे में हमने हमारे एस पी साहब ने उच्च अधिकारियों से मीटिंग करके और किसानों से भी बात करके पब्लिक है आम व्यापारी है परेशान ना हो इसके लिए ये रास्ता खोला गया ताकि कोई काफी समय हो गया ऊपर मलोट रोड भी खोल दिया गया बठिंडा रोड भी और नीचे पुल भी खुला है आम जनता के लिए किसी को परेशानी ना हो इसलिए वारियो ने पहले आपको कुछ प्रोसेस करने का विरोध किया था आज आपको मुंह मीठा करवाने आए हैं नहीं वो देखो ना हम किसी को नहीं कहता हमने कभी नहीं कहा कोई अपनी मांग के लिए कोई विरोध करता हमें वो नहीं सहयोग बहुत रहा है पुलिस प्रशासन और लोगों ने आपसे सहयोग के साथ ही आज ये खुशी जो है डवाली को मिली है कहना पब्लिक की तरफ से पहले सहयोग मिला है हमें अभी मिला है और व्यापारियों को भी सहयोग मिला है आगे भी हमारे को सहयोग मिलेगा तो प्रशासन और ਦਰਸ਼ਕੋ ਫਿਰ ਤੋਂ ਕੋਟਲੀ ਭਾਰਤੀ ਕਿਸਾਨ ਨੂੰ ਇੱਕ ਟੱਡ ਕਹੁੰਦਾ ਧਰੇਰ ਜ਼ਿਲ੍ਹਾ ਜਰਨ ਸਕਤਰ ਬਟੰਡਾ ਸਾਡਾ ਜੋ 4243 ਨੰਬਰ ਤੋਂ ਲੈ ਕੇ ਲਗਾਤਾਰ ਧਰਨਾ ਜਿਹੜਾ ਡਬਲ ਡੂ ਵਾਲੀ ਬੱਟਲ ਤੇ ਚੱਲ ਰਿਹਾ ਸੀ ਕਿਉਂਕਿ ਉਸ ਦੇ ਵਿੱਚ ਜਿਹੜਾ ਹੁਣ 400 ਤੋਂ ਕੰਮ ਦੇ ਰੁਕਾਉਣ ਦੇ ਕਾਰਨ ਇੱਕ ਜਿਹੜੀ ਸਰਕਾਰ ਹੈ ਕਿਉਂ ਜਾਵਤਾ ਲੱਗਿਆ ਹੋਇਆ ਸਰਕਾਰ ਕਿਸੇ ਨਾਂ ਦੀ ਨਹੀਂ ਜਿਹੜਾ ਕਿਸਾਨਾਂ ਨੇ ਪਹਿਲਾਂ ਬਣਾਇਆ ਸੀ ਵੀ ਦਿੱਲੀ ਜਾਣ ਨੂੰ 13 ਤਰੀਕ ਦੇ ਲਈ ਦਿੱਲੀ ਜਾ ਰਹੇ ਸੀ ਪਰ ਹਰਿਆਣੇ ਦੀ ਖੱਟਰ ਸਰਕਾਰ ਨੇ ਉਦੋਂ ਕਿਸਾਨਾਂ ਉਹਦੇ ਤੇ ਤਸੱਦਦ ਕੀਤਾ ਉਹਨਾਂ ਸਿੱਤ ਸਰਦ ਦੇ ਵਿਰੋਧ ਦੇ ਵਿੱਚ ਤੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਅਸੀਂ ਡੱਬਾ ਵਾਲੀ ਡੋਮਾ ਵਾਲੀ ਬਾਰਡਰ ਤੇ 43 ਦਿਨਾਂ ਤੋਂ ਲਗਾਤਾਰ ਸਾਡਾ ਉੱਥੇ ਧਰਨਾ ਚੱਲ ਰਿਹਾ ਹੈ ਕੱਲ ਜਿਹੜਾ ਸਾਡਾ ਧਰਨਾ ਹੈ ਉਹਦੇ ਵਿੱਚ ਵੀ ਐਸਪੀ ਡੱਬਾ ਵਾਲੀ ਨਾਲ ਮੀਟਿੰਗ ਹੋਈ ਸਾਡੀ ਆਗੂਆਂ ਦੀ ਤੇ ਉਸ ਦੇ ਬਾਅਦ ਜਿਬਰਿਆ ਕਹਿੰਗੇ ਜਿਹੜਾ ਸ਼ਹਿਰ ਵਾਸੀ ਹੈ ਉਹ ਵੀ ਕਈ ਗੱਲਾਂ ਦੋ ਤੱਕ ਸੀਦਾ ਸ਼ਹਿਰ ਦੀ ਬਿਜਾਰਾ ਦੁਕਾਨਾਂ ਵਾਲੇ ਉਹਨਾਂ ਦਾ ਲੈਣ ਦੇਣਾ ਰੁਕਿਆ ਸੀ ਤੇ ਉਧਰ ਦੂਜੇ ਪਾਸੇ ਜਿਹੜੇ ਕਿਸਾਨਾਂ ਦੀ ਫਸਲ ਦੀ ਪਹੜੀ ਆ ਚੁੱਕੀ ਹੈ ਕਲਕਸਲੋ ਲੈ ਆਉਣ ਦੇ ਲਈ ਸਾਡੇ ਰਾਸਤੇ ਬੰਦ ਸੀ ਉਹਨਾਂ ਨੂੰ ਵੀ ਇਸ ਮੰਡੀ ਦੇ ਵਿੱਚ ਅਸੀਂ ਆਉਣਾ ਡੱਬਲੀ ਦੇ ਵਿੱਚ ਇਸ ਕਰਕੇ ਦੋਨਾਂ ਫਰਮਾਂ ਦਾ ਪ੍ਰਸ਼ਾਸਨ ਦਾ ਤੇ ਸਾਡੀ ਜਥੇਬੰਦੀ ਦਾ ਇਹ ਫੈਸਲਾ ਹੋ ਗਿਆ ਵੀ ਜਿਹੜਾ ਤੁਸੀਂ ਇਹ ਇਲਾਕੇ ਰੈਡ ਦੀ ਸਰਕਾਰ ਨੇ ਲਾਈ ਹੈ ਇਹਨਾਂ ਨੂੰ ਖੋਲੋ ਤੇ ਉਸ ਤੋਂ ਬਾਅਦ ਅਸੀਂ ਫੇਰ ਸਾਰੀਆਂ ਜਿਹੜੀਆਂ ਟਰਾਲੀਆਂ ਬਾਹਰ ਸੁਲ ਜਾਵਾਂਗੇ ਉਸ ਤੋਂ ਬਾਅਦ ਐਸਪੀ ਡੱਬਲੀ ਨਾਲ ਜਦੋਂ ਸਾਰੀ ਗੱਲਬਾਤ ਹੋਈ ਉਹਨਾਂ ਨੇ ਉਸ ਤੋਂ ਬਾਅਦ ਜਿਹੜੇ ਇਲਾਕੇ ਹੈ ਕੱਲ ਖੋਲ ਦਿੱਤੇ ਹੈ ਤੇ ਜਿਹੜੇ ਕਿਸਾਨ ਆ ਅਸੀਂ ਅਸੀਂ ਮੰਨ ਲਓ 3 ਤਰੀਕ ਨੂੰ ਸ਼ਾਮ ਨੂੰ ਜਿਹੜੀਆਂ ਟਰਾਲੀਆਂ ਆਪਦੀਆਂ ਉੱਥੋਂ ਵਾਪਸ ਲਿਆਵਾਂਗੇ। ਇਹੀ ਅਸੀਂ ਜਨਤਨ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਵੀ ਜੱਤ ਹੈ ਕਿਉਂਕਿ ਜਿਹੜਾ 400 ਵਾਲਾ ਡਬਲ ਇਹਦਾ ਬੰਦ ਕਰ ਛੱਡਿਆ ਸੀ ਆਪਣੀ ਚੋਥੇ ਬੰਦੀ ਤੇ ਸਾਹਬ ਦੇ ਨਾਲ ਜਦੋਂ ਐਸਪੀ ਨਾਲ ਮੀਟਿੰਗ ਹੋਈ ਐਸਪੀ ਮੰਨੇ ਵੀ ਹਰ ਹੱਥ ਜਿਹੜੀ ਸੋਡੀ ਗੱਲ ਕਹੀ ਹੈ ਅਸੀਂ ਮੰਨਣਾ ਕਿ ਇਹ ਖਾਤੇ ਜਿਹੜੇ ਰਸਤੇ ਐ, ਕੋਲਾ ਇੱਕ ਦੇ ਰਸਤੇ, ਹੋਲ ਵੀ ਦਿੱਤੇ। ਹੁਣ ਕੱਲ ਨੂੰ 3 ਤਰੀਕ ਨੂੰ ਅਸੀਂ ਆਪਦੀਆਂ ਜਿਹੜੀਆਂ ਟਰਾਲੀਆਂ ਉੱਥੇ ਖੜੀਆਂ ਹਨ ਉਹਨਾਂ ਵਾਪਸ ਲੈਵਣ ਦਾ ਜਿਹੜਾ ਧਰਨਾ ਹੈ ਉਹ ਪੋਸਟ ਫੋਨ ਕਰਦੇ ਆ। ਜਦੋਂ ਵੀ ਸਿੱਖ ਤੋਂ ਮੋਰਚਾ ਭਾਰਤ ਦਾ ਜਾਂ ਪੰਜਾਬ ਦਾ ਮਤਲਬ ਕਾਲ ਦੇਊਗਾ ਵੀ ਸਰਕਾਰ ਬਣਨ ਤੋਂ ਬਾਅਦ ਉਸ ਦੇ ਨਾਲ ਫਿਰ ਅੱਗੇ ਵਧਿਆ ਜਾਊਗਾ ਧੰਨਵਾਦ